ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ। ਪਹੁੰਚੇ ਹਾਂ ਅੱਜ ਦੀ ਵੀਡੀਓ ਪਿੰਡ ਸਰਹਾਲੀ ਮੰਡ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਪਿੰਦਰ ਕੋਲ ਪਹੁੰਚੇ ਹਾਂ। ਇੱਕ ਨੀਲੀ ਰਾਵੀ ਦੀ ਸੱਜਣੋ ਮੈਂ ਤਿਆਰ ਵਿਖਾਉਣੇ ਤੁਹਾਨੂੰ ਤੇ ਦੋ ਕੱਟੀਆਂ ਖੀਰੀਆਂ। ਬਾਕੀ ਡਿਟੇਲ ਆਪਣੇ ਬਾਈ ਤੋਂ ਕਰਦੇ ਹਾਂ ਸਾਂਝੀ, ਜੁੜੇ ਰਹੋ ਫਰਜ਼ ਸਮਝ ਕੇ ਐਂਡ ਤੱਕ। ਤੇ ਬਿਲਕੁਲ ਛੋਟੀ ਕੀਮਤ, ਠੀਕ ਆ ਜੀ, ਕਰਾਉਂਦੇ ਹਾਂ। ਬਾਈ ਜੀ ਸਤਿ ਸ੍ਰੀ ਅਕਾਲ, ਕਿੱਦਾਂ ਠੀਕ ਓਕੇ?
ਸਤਿ ਸ਼੍ਰੀ ਅਕਾਲ ਭਾਜੀ। ਚੜ੍ਹ ਚੜ੍ਹਦੀ ਕਲਾ ਵੀਰ ਜੀ।
ਚਲੋ ਬਾਰਿਸ਼ਾਂ ਕੀਤੀ ਜਾਂਦੇ ਜੀ।
ਹਾਂਜੀ, ਮਹਾਰਾਜ ਦੀ ਮਰਜ਼ੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਐਡਰੈਸ ਕਰੀਏ ਨੋਟ ਜੀ?
ਹਾਂਜੀ, ਪਿੰਡ ਸਰਹਾਲੀ ਮੰਡਾ ਜੀ, ਅਹ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਜੀ?
ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਠੀਕ ਆ। ਤੇ ਦੋ ਕੱਟੀਆਂ ਤੇ ਇੱਕ ਮੈਂ ਨੀਲੀ ਦਾ ਵੀ ਹਨਾ।
ਹਾਂਜੀ, ਦੋ ਕੱਟੀਆਂ ਤੇ ਇੱਕ
ਇਹ ਕਿੰਨਾ ਕੁ ਟਾਈਮ ਰਹਿੰਦਾ, ਕਿਹੜਾ ਲਾ ਲੂ ਕੇ ਵਿਖਾਓ। ਹਾਂ,
ਇਹ ਸੰਧੂ ਸਾਹਿਬ ਤਿਆਰ ਹੀ ਆ, ਮੈਂ ਦੋ ਚਾਰ ਦਿਨ ਖੜੂ, ਹੋ ਸਕਦਾ ਹਫ਼ਤੇ ਹਫ਼ਤੇ ਦੇ ਅੰਦਰ ਬਸ।
ਹਫ਼ਤੇ ਦੇ ਅੰਦਰ ਬਾਹਰ ਸੂਗੀ ਹਨਾ।
ਹਾਂਜੀ ਹਾਂਜੀ।
ਬਾਕੀ ਮੈਂ ਢਿੱਲ ਢੁੱਲ ਕਾਫੀ ਆ, ਸਾਰੀ ਭਰ ਕੇ ਹੀ ਸੂਗੀ ਕਰਮ ਵਾਲੀ।
ਹਾਂਜੀ। ਗਾੜੀ ਬੇਬਾਲ ਠੰਡੀ ਠੰਡੀ ਬਹੁਤ।
ਹੂੰ ਇਹ ਨੀਲੀ ਰਾਵੀ ਵੈਸੇ ਵੀ ਥੋੜਾ ਜਿਹਾ ਰਵਾ ਠੰਡਾ ਹੀ ਹੁੰਦਾ ਨਾ।
ਹਾਂਜੀ।
ਤੇ ਲਓ ਜੀ ਸਾਰੀਆਂ ਨਿਸ਼ਾਨੀਆਂ ਸੱਜਣੋ। ਝੋਟੀ ਦੂਜਾ ਸੂਆ। ਹਾਂਜੀ ਦੂਜਾ ਸੂਆ।
ਹਾਂਜੀ, ਦੂਸਰਾ ਸੂਆ, ਦੂਸਰਾ ਸੂਆ।
ਚਲੋ ਤੋਰ ਦੋ ਜੀ। ਸੱਜਣੋ ਰਾਜੀ ਬਾਜੀ ਬੜੀ ਆ, ਫੁੱਟਬਾਲ ਆ ਗੋਲ ਜੀ ਹੈ ਨਾ। ਠੀਕ ਹੈ ਜੀ। ਤੇ ਪਿਓਰ ਨੀਲੀ ਰਾਵੀ ਆ ਗਈ। ਲਓ ਜੀ ਇੱਕ ਥਣ ਵਾਈਟ ਵੀ ਆ ਸੱਜਣੋ, ਬੜੀ ਸੋਹਣੀ ਗੱਲ ਆ, ਵਧੀਆ ਹੈ। ਇੱਕ ਥਣ ਵਾਈਟ ਆ ਤੇ ਦੂਜੀ ਸਾਈਡ ਲਈ ਸਾਈਡ ਤੇ ਵੀ ਜਿਹੜਾ ਹਵਾਨੇ ਦੇ ਵਿੱਚ ਡੱਬ ਆ। ਤੇ ਰਾਜੀ ਬਾਜੀ ਪੂਰੀ ਸੱਜਣੋ, ਮਾਰਕਿੰਗ ਆਉਂਦੀ ਸਾਰੀ ਪੈਰਾਂ ਦੇ ਨਿਸ਼ਾਨ ਤੁਸੀਂ ਆ ਵੇਖ ਸਕਦੇ ਜੀ। ਲਾਇਓ ਬਾਈ ਜੀ ਲਾਇਓ। ਤੇ ਬਿੱਲੀ ਮਣਕੀ ਅੱਖ ਆ ਗਈ। ਬਾਈ ਪਿੰਦਰ ਜੀ ਮੇਰੇ ਹਿਸਾਬ ਨਾਲ ਸੁਭਾਅ ਵੀ ਬੜਾ ਸ਼ਾਂਤ ਜਿਹਾ ਹੋਊਗਾ ਨਾ, ਠੰਡੀ ਬੜੀ ਹੋਊਗੀ, ਮਸਤ ਮਸਤ ਤੁਰ ਰਹੀ ਹੈ ਨਾ।
ਬੜੀ ਠੰਡੀ, ਬੜੀ ਠੰਡੀ ਜੀ।
ਕੀ ਕਹਿੰਦੇ ਹੁੰਦੇ, ਜਾਈ ਨਾ ਮਸਤਾਂ ਦੇ ਡੇਰੇ ਮਸਤ ਕਰ ਦੇਣਗੇ। ਇਹ ਵੀ ਤੇਰੇ ਕੋਲ ਮਸਤ ਜੀ ਹੋ ਗਈ ਹੈ ਨਾ, ਮਸਤ ਜੀ ਬਿਲਕੁਲ ਐ।
ਹਾਂਜੀ।
ਕਿਆ ਬਾਤ ਏ।
ਹਾਂਜੀ।
ਤੇ ਮਾਰੇ ਲਾ ਕੇ ਵਿਖਾ ਦਿਓ।
ਗਾਂਹ ਨੂੰ ਕਰਕੇ ਨਾ ਮਗਰੋਂ ਬਹਾਨਾ ਬਹੂਨਾ ਵਿਖਾ ਦਈਏ। ਕੀ ਬਾਤ ਹੈ ਸੱਜਣੋ, ਬਾਹਲੀ ਜਿਆਦੀ ਚੰਗੀ ਆ, ਠੰਡੀ ਬੜੀ ਆ। ਵਾਕਈ ਬਾਈ ਪਿੰਦਰ ਹੋਣੀ ਸੰਦੇ ਆ, ਠੰਡੇ ਸੁਭਾਅ ਦੀ, ਬਿਲਕੁਲ ਨਾਰਮਲ ਠੰਡਾ ਸੁਭਾਅ ਏ ਤੇ ਸ਼ਾਂਤਮਈ ਆ। ਠੀਕ ਹੈ ਜੀ, ਮੈਂਹ ਵੀ ਚੰਗੀ ਆ, ਨਵੀਂ ਆ, ਦੋ ਸੂਏ ਪੀ ਕੇ ਵੀ ਖਰਚ ਹੋ ਜਾਂਦੀ ਆ। ਦੋ ਜਿਹਨੇ ਬਰੀਡ ਤੇ ਕੰਮ ਕਰਨਾ, ਬੱਚੇ ਬੁੱਚੇ ਲੈਣੇ, ਉਹ ਵੀ ਉਹ ਹੋ ਸਕਦਾ ਮਸਲਾ ਹੱਲ ਤੁਹਾਡਾ। ਤੇ ਰੇਟ ਬਾਈ ਬਿਲਕੁਲ ਨਾਰਮਲ ਜਿਹਾ ਕਰਦੇ ਮੇਰਾ ਵੀਰ।
ਸੰਧੂ ਸਾਹਿਬ, ਇੱਥੇ ਤਾਂ ਚਲੋ ਲੋਕਲ ਆਪਾਂ ਇੱਕ ਪੰਦਰਾਂ ਵੀਹ ਮੰਗੀ ਜਾਂਦੇ।
ਮੰਗੀ ਜਾਈਦਾ ਹਾਂ।
ਹਾਂਜੀ, ਇੱਕ ਪੰਜ ਦੀ ਦੇਣਾ।
ਇੱਕ ਲੱਖ ਪੰਜ ਦੀ, ਪਿਆਰ ਮੁਹੱਬਤ ਕਰਕੇ ਹਾਂ ਨਾ।
ਹਾਂਜੀ, ਉਤਲਾ ਪੰਜ ਡਾਲਾਂਗੇ ਪੂਰੇ ਪੂਰੇ ਲੱਖ ਦੀ।
ਲੱਖ ਦੀ, ਦੋ ਸਾਡੇ ਵੱਲੋਂ ਛੱਡ ਦੇ, ਹਨਾ, ਜ਼ਿਆਦਾ ਨਹੀਂ ਤੈਨੂੰ ਆਂਦੇ।
ਚਲੋ ਸਰ ਸਰ
ਤੇ ਆਹ ਖੀਰੀਆਂ ਕੱਟੀਆਂ ਆ ਮੜਿਆ ਚਾਚਾ ਨਾਲ ਵਿਖਾ ਖੋਲ ਖੋਲ ਕੇ। ਤੇ ਖੀਰੀਆਂ ਸੱਜਣੋਂ ਕੱਟੀਆਂ, ਬਾਹਲੀਆਂ ਸੋਹਣੀਆਂ ਕੱਟੀਆਂ ਤੇ ਲੋਹੀ ਜੀ ਭਾ ਮਾਰਦੀਆਂ ਲੋਹੀ ਜੀ।
ਗਾੜੀ ਸੰਧੂ ਸਾਹਿਬ ਵੇਖੋ ਬਿਰਲਾ ਬੁਰਲਾ ਕਿੰਨੀਆਂ ਕੱਟੀਆਂ।
ਅੱਛਾ ਜੀ, ਕਿਆ ਝੋਲੀ
ਹਾਂ, ਪੂਰੀਆਂ ਪੂਰੀਆਂ ਵੱਡੀਆਂ ਮਈਆਂ ਨੇ ਕੱਟੀਆਂ।
ਝੋਲੀ ਝਾਲੀ ਚੰਗੀ ਕੱਢਣਗੀਆਂ ਹਨਾ, ਇੱਕੇ ਘਰੋਂ ਹੀ।
ਹਾਂਜੀ, ਇਹ ਇੱਕ ਇੱਕ ਹੀ ਘਰੋਂ ਲਈਆਂ ਆਪਾਂ। ਹਾਂਜੀ, ਇਹ ਦੇਖੋ ਜੀ, ਐ ਬਿਰਲਾ ਬੁਰਲਾ ਪੂਰੇ।
ਆ ਵੀ ਵਿਖਾ ਦਿਓ ਥਣ ਥੁਣ ਇਹਦੇ ਵੀ ਚਾਰੇ ਓਕੇ। ਹਾਂ, ਠੀਕ ਆ। ਤੇ ਬੰਨ ਵਾਲੀਆਂ ਕੱਟੀਆਂ ਖੋਲ ਦੋ ਮੜਿਆ, ਘੁਮਾ ਘੁਮਾ ਦੋ ਇਹਨਾਂ ਨੂੰ ਕਰਮਾਂ ਵਾਲੀਆਂ ਨੂੰ। ਲਓ ਸੱਜਣੋ, ਤੇ ਚਾਚੇ ਭਤੀਜੇ ਨੇ ਦੋਵਾਂ ਨੇ ਖੋਲ ਲਈਆਂ ਕੱਟੀਆਂ, ਤੁਹਾਨੂੰ ਵਿਖਾਉਣਗੇ ਬੜੀਆਂ ਪਿਆਰੀਆਂ ਪਿਆਰੀਆਂ ਕੱਟੀਆਂ, ਕਿਉਂਕਿ ਅੱਜ ਕੱਲ੍ਹ ਡਿਮਾਂਡ ਹੈ ਕੱਟੀਆਂ ਦੀ ਵੀ, ਬੜੇ ਭੈਣ ਭਰਾਵਾਂ ਦੇ ਫੋਨ ਆਉਂਦੇ ਕਿ ਕੱਟੀਆਂ ਵੀ ਵਿਖਾਇਆ ਕਰੋ। ਅੱਜ ਬਾਈ ਪਿੰਦਰ ਨੇ ਉਹ ਜਿਹੜਾ ਇਹ ਕੱਟੀਆਂ ਵਾਲਾ ਖਜ਼ਾਨਾ ਖੋਲਤਾ। ਦੋ ਕੱਟੀਆਂ ਏ, ਦੋਵੇਂ ਇੱਕੋ ਜਿਹੀਆਂ ਸੇਮ ਟੂ ਆ, ਰੰਗ ਢੰਗ ਪ੍ਰਿੰਟ ਲਓ, ਦੋਵੇਂ ਲੋਹੀ ਜੀ ਭਾਅ ਮਾਰਦੀਆਂ ਹਨਾ ਖੀਰੀਆਂ। ਤੇ ਰੇਟ ਵੀ ਬੜਾ ਨਾਰਮਲ ਬਾਈ ਨੇ ਕਰਨਾ, ਉੜਦੀਆਂ ਵਾਲਾ ਹਨਾ, ਵੱਡੀਆਂ ਮਹੀਆਂ ਏ। ਤੇ ਇੱਥੇ ਬਾਹਰੇ ਬੰਦ ਹੋ ਜੀ, ਲੈ ਉਹ ਖੁਰਲੀ ਤੇ ਬੰਦ ਹੋ।
ਲਓ ਲਓ
ਲਓ ਜੀ, ਤੇ ਰੇਟ ਵੀ ਬਾਈ ਦੱਸ ਦਈਏ ਤਾਂ ਹਾਂ ਨਾ ਕਿੰਨੇ ਕੁ ਦੀਆਂ ਦੇ ਦਈਏ?
ਸੰਧੂ ਸਾਹਿਬ, ਰੇਟ ਤਾਂ ਚਲੋ ਮੈਂ ਅਠਾਈ ਹਜ਼ਾਰ ਹੀ ਮੰਗੀ ਜਾਣਾ ਜੋੜੇ ਦਾ।
ਅੱਛਾ ਜੀ, ਪੱਚੀ ਹਜ਼ਾਰ ਦੀਆਂ, ਪੱਚੀ ਚੋਂ ਦੋ ਹੋਰ ਘਟਾ ਦੇ, ਤਿੰਨ ਬਾਈ ਦੀਆਂ ਕਰ ਦਈਏ।
ਹਾਂ ਨਾ ਪੰਜੀ ਦੇ ਦੇ। ਹਾਂਜੀ, ਧੱਕਾ ਹੋ ਜਾਣਾ ਜੇ ਆਪ ਮਹਿੰਗਾ ਲੈ ਮਾਲ ਥੋੜਾ ਜਿਹਾ।
ਹੈਂ,
ਕੱਟੀਆਂ ਬਹੁਤ ਚੰਗੀਆਂ, ਲੋਹੀਆਂ ਕੱਟੀਆਂ ਤੇ ਵੱਡੀਆਂ ਮਈਆਂ ਦੀਆਂ।
ਹਾਂ ਲੋਹੀਆਂ ਤੇ ਹੈਗੀਆਂ ਏ, ਲੋਹੀਆਂ ਥੋੜੀਆਂ ਘੱਟ ਲੱਭਦੀਆਂ ਨਾ, ਕਾਲੀਆਂ ਹੀ ਜ਼ਿਆਦੀਆਂ ਲੱਭਦੀਆਂ।
ਹਾਂਜੀ ਹਾਂਜੀ। ਚਲੋ ਸੰਧੂ ਸਾਹਿਬ, ਜੇ ਤੁਹਾਂ ਕਹਿ ਤਾ ਤੇ ਬਾਈ ਹਜ਼ਾਰ ਦੀਆਂ ਲਾਸਟ।
ਬਾਈ ਹਜ਼ਾਰ ਦੀਆਂ ਸੱਜਣੋ, ਜੈਸ ਨੋ ਆ, ਕੱਟੀਆਂ ਸੋਹਣੀਆਂ, ਆਪਣੀ ਖਰੀਦਦਾਰੀ ਕਰਿਓ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ।